ਕਿੱਦਾਂ ਜੀ? ਇਹ ਗੱਲ ਆਪਾਂ ਕਰਨੀ ਸੀਗੀ ਆਪਣੇ pind brass ਦੇ school ਦੇ ਗਰਾਊਂਡ ਬਾਰੇ। ਇਹ ਜਿਹੜਾ ਕਿ ਸਰਕਾਰੀ school ਆ, ਇਹ school ਦਾ ਜਿਹੜਾ ਗਰਾਊਂਡ ਆ, ਉਹ ਕੁਝ ਟੀਚਰ ਨੇ ਜਿਹੜੇ ਪ੍ਰਿੰਸੀਪਲ ਵੀ ਆ ਵਿੱਚੇ, ਕੁਝ ਟੀਚਰ ਨੇ ਜਿਹੜੇ ਆਪਣੇ ਜਿਹੜੇ pind ਦੇ ਮੁੰਡੇ ਨੇ ਉਹਨਾਂ ਨੂੰ ਅਲਾਊਡ ਨਹੀਂ ਕਰਦੇ ਵੀ ਖੇਡਣ ਵਾਸਤੇ। ਗਰਾਊਂਡ ਘਟਦਾ ਜਾ ਰਿਹਾ ਹੈ ਵੀ ਉਹਨਾਂ ਨੂੰ ਮਾੜਾ ਜਿਹਾ ਥੋੜ੍ਹੀ ਜਿਹੀ ਆਪਣੇ ਅਕਲ ਨੂੰ ਹੱਥ ਮਾਰਨ ਜੇ ਵੀ ਉਹ ਜੇ ਗਰਾਊਂਡ ਜਿੰਨਾ ਪੱਕਾ ਹੋ ਗਿਆ ਤੇ ਆਪਣਾ ਯੂਥ ਖੇਡੇਗਾ ਕਿੱਥੇ ਅਤੇ ਬੱਚੇ ਕਿੱਥੇ ਜਾਣਗੇ? ਸਾਡੇ pind 'ਚ ਤਾਂ ਇੱਕੋ ਗਰਾਊਂਡ ਆ ਜਿਹੜਾ school 'ਚ ਆ, ਅਤੇ ਉਹ ਜੇ ਗਰਾਊਂਡ ਹੀ ਪੱਕਾ ਕਰਤਾ ਤਾਂ ਫਿਰ ਸਾਡਾ ਯੂਥ ਤਾਂ ਫਿਰ ਆਪਣੇ ਆਪ ਨਸ਼ਿਆਂ ਵੱਲ ਜਾਣਾ ਹੈ, ਫੋਨਾਂ ਵੱਲ ਜਾਣਾ ਹੈ, ਗਲਤ ਕੰਮਾਂ ਵੱਲ ਜਾਣਾ ਹੈ। ਸੋ ਉਹ ਇਹ ਵੀਡੀਓ ਤੁਸੀਂ ਆਪਣੇ, ਮੈਂ ਬੇਨਤੀ ਕਰਦਾ ਜਿਹੜੇ ਆਪਣੇ pind ਨਿਵਾਸੀ ਨੇ, ਜਿਹੜੇ ਸਾਰੇ ਮੁੰਡੇ ਨੇ, ਆਪਣੇ ਜਿਹੜੇ ਨੌਜਵਾਨ ਨੇ, ਕਿ ਇਹ ਵੀਡੀਓ ਆਪਣੇ ਫਤਿਹਗੜ੍ਹ ਦੇ MLA ਉਹ ਤੱਕ ਪੁੱਜਦੀ ਕਰਨ ਤਾਂ ਜੋ ਉਹ pind brass ਦੇ ਗਰਾਊਂਡ ਦਾ ਹੱਲ ਕਰ ਸਕਣ। ਅਸੀਂ ਉਹਨਾਂ ਨਾਲ ਬਹੁਤ ਗੱਲਬਾਤ ਕਰ ਚੁੱਕੇ ਹਾਂ ਪਿਆਰ ਨਾਲ ਕਿ ਸਾਡੇ ਗਰਾਊਂਡ ਨੂੰ ਜਿੱਦਾਂ ਨਾ ਪੱਕਾ ਕੀਤਾ ਜਾਵੇ, ਵੀ ਯੂਥ ਕਿੱਥੇ ਖੇਡੇਗਾ ਜੇ ਪੱਕਾ ਹੋ ਗਿਆ ਗਰਾਊਂਡ। ਸੋ ਚਾਹੀਦਾ ਕਿ ਸਾਰਿਆਂ ਨੂੰ ਕਿ ਰਲ ਮਿਲ ਕੇ, pind ਨਿਵਾਸੀਆਂ ਨੇ ਵੀ ਸਗੋਂ ਗੱਲਬਾਤ ਕੀਤੀ ਹੈ, Sarpanch ਸਾਹਿਬ ਨੇ ਵੀ ਗੱਲ ਕੀਤੀ ਹੈ, ਪਰ ਕੋਈ ਮਤਲਬ ਹੱਲ ਨਹੀਂ ਹੋਇਆ। ਸੋ ਤਾਂ ਸੋਸ਼ਲ ਮੀਡੀਆ 'ਤੇ ਅਸੀਂ ਆਪਣਾ ਪੱਖ ਰੱਖਣ ਜਾ ਰਹੇ ਹਾਂ ਸੋਸ਼ਲ ਮੀਡੀਆ 'ਤੇ, ਅਤੇ ਉਮੀਦ ਕਰਦਾ ਕਿ ਇਹ ਵੀਡੀਓ ਆਪਣੇ pind ਜ਼ਿਲ੍ਹੇ ਦੇ MLA ਤੱਕ ਜ਼ਰੂਰ ਪਹੁੰਚੇਗੀ ਤਾਂ ਜੋ ਸਾਡੇ pind ਦੇ ਜਿਹੜੇ ਯੂਥ ਆ, ਜਿਹੜਾ ਨੌਜਵਾਨ ਵਰਗ ਆ, ਉਹਨਾਂ ਨੂੰ ਖੇਡਣ ਵਾਸਤੇ ਥਾਂ ਮਿਲੇ। ਜੇ ਉਹ ਖੇਡਣਗੇ ਨਾ ਤਾਂ ਫਿਰ ਹੋਰ ਕਿਤੇ ਦੂਰ ਦੂਰ ਦੁਰਾਡੇ ਨਹੀਂ ਜਾ ਸਕਦੇ ਜਿਹੜੇ pind ਦੇ ਯੂਥ ਆ ਜਿਹੜਾ। ਸੋ ਟੀਚਰਾਂ ਨੂੰ ਇਹ ਗੱਲ ਜਾਂ ਪ੍ਰਿੰਸੀਪਲ ਜਿਹੜਾ ਵੀ ਸਰਕਾਰੀ school ਦਾ ਪ੍ਰਿੰਸੀਪਲ ਹੈ, ਉਹਨੂੰ ਇਹ ਚੀਜ਼ ਸੋਚਣੀ ਚਾਹੀਦੀ ਆ ਕਿ ਉਹ pind ਦੇ ਯੂਥ ਨੂੰ ਖੇਡਣ ਦੀ ਜਗ੍ਹਾ ਛੱਡੇ ਅਤੇ ਤੰਗ ਨਾ ਕੀਤਾ ਜਾਵੇ ਇੱਦਾਂ, ਕਿਉਂਕਿ ਜੋ ਸਾਡੇ pind ਦਾ school ਆ, ਸਾਡੇ pind ਦੀ ਜਗ੍ਹਾ ਆ, ਅਤੇ ਕਿਸੇ ਪ੍ਰਿੰਸੀਪਲ ਦਾ ਇਹ ਹੱਕ ਨਹੀਂ ਬਣਦਾ ਕਿ ਹਾਂ ਕੁਛ ਲਿਮਟ ਹੁੰਦੀ ਹੈ ਕੁਛ ਚੀਜ਼ ਦੀ ਅਤੇ ਉਸ ਲਿਮਟ ਨੂੰ ਕ੍ਰੋਸ ਨਾ ਕੀਤਾ ਜਾਵੇ ਤਾਂ ਜੋ ਸਾਨੂੰ ਕੋਈ ਹੋਰ ਪੱਖ ਮਤਲਬ ਡਿਸੀਜਨ ਲੈਣਾ ਪਵੇ, ਵੀ ਅਸੀਂ ਨਹੀਂ ਚਾਹੁੰਦੇ ਕੋਈ ਹੋਰ ਡਿਸੀਜਨ ਚੱਕਿਆ ਜਾਵੇ, ਕੋਈ ਲੜਾਈ ਪੜਾਈ ਕਰਨ, ਕਿਉਂਕਿ ਹਰੇਕ ਦਾ ਸੋਚਣ ਦਾ ਤਰੀਕਾ, ਗੱਲ ਕਰਨ ਦਾ ਤਰੀਕਾ ਵੱਖਰਾ ਹੁੰਦਾ ਆ। ਸੋ ਜਾਂ ਤਾਂ ਬੈਠ ਕੇ ਗੱਲ ਕੀਤੀ ਜਾਵੇ, ਕਿਉਂਕਿ ਦੋ ਤਿੰਨ ਵਾਰੀ ਸਾਡੇ ਨੌਜਵਾਨ ਵਰਗ ਉਹਨਾਂ ਨਾਲ ਗੱਲ ਕਰਕੇ ਆਇਆ ਆ, ਪਰ ਕੋਈ ਰਿਸਪੋਂਸ ਨਹੀਂ ਆ ਰਿਹਾ ਉਹਨਾਂ ਵੱਲੋਂ। ਅਤੇ ਉਮੀਦ ਕਰਦਾ ਕਿ ਇਹ ਯੂਥ ਨੂੰ ਇਹ ਮੌਕਾ ਦਿੱਤਾ ਜਾਵੇ ਖੇਡਣ ਦਾ, ਉਹਨਾਂ ਵਾਸਤੇ ਜਗ੍ਹਾ ਛੱਡੀ ਜਾਵੇ, ਗਰਾਊਂਡ ਸਹੀ ਰੱਖਿਆ ਜਾਵੇ। ਤੁਸੀਂ ਥੱਲੇ ਵੀਡੀਓ ਚੱਲਦੀ ਦੇਖਦੇ ਹੋਵੋਗੇ, ਮੇਰੇ pind brass ਦੇ ਇਹ ਥੱਲੇ ਯੂਥ ਖੇਡ ਰਿਹਾ, ਬੱਚੇ ਖੇਡ ਰਹੇ ਨੇ, ਪੱਕੀ ਜਗ੍ਹਾ 'ਤੇ ਖੇਡ ਰਹੇ ਨੇ, ਜਿਹੜਾ ਕਿ ਇਹਨਾਂ ਨੂੰ ਕੱਚੀ ਜਗ੍ਹਾ 'ਤੇ ਖੇਡਣਾ ਚਾਹੀਦਾ, ਜਿੱਥੇ ਕਿ ਕੱਲ੍ਹ ਨੂੰ ਕੋਈ ਡਿੱਗੇ, ਸੱਟ ਫੇਟ ਨਾ ਲੱਗੇ ਜ਼ਿਆਦਾ। ਅਤੇ ਦੇਖੋ ਕਿ ਤੁਸੀਂ ਇਹ ਪੱਕੀ ਜਗ੍ਹਾ ਆ ਅਤੇ ਜਿਹੜੀ ਕਿ ਸਰਕਾਰੀ school ਦੇ ਪ੍ਰਿੰਸੀਪਲ ਜਾਂ ਹੋਰ ਜਿਹੜੇ ਸਪੋਰਟਸ ਟੀਚਰ ਨੇ ਉਹ ਕਰਵਾ ਰਹੇ ਨੇ, ਜਿਹੜੀ ਕਿ ਮਾੜੀ ਗੱਲ ਹੈ, ਕਿਉਂਕਿ ਜੇ ਬੱਚੇ ਸਾਡੇ ਖੇਡਣਗੇ ਨਾ, ਯੂਥ ਖੇਡੇਗਾ ਨਾ, ਪੱਕਾ ਹੋ ਗਿਆ ਤਾਂ ਫਿਰ ਕਿੱਥੇ ਜਾਣਗੇ ਉਹ? ਸੋ ਇਹ ਗੱਲ ਧਿਆਨ 'ਚ ਰੱਖਣੀ ਚਾਹੀਦੀ ਹੈ ਅਤੇ ਉਮੀਦ ਕਰਦਾ ਕਿ ਇਹ ਵੀਡੀਓ pind ਫਤਿਹਗੜ੍ਹ ਜ਼ਿਲ੍ਹੇ ਦੇ MLA ਸਾਹਿਬ ਜੀ ਕੋਲ ਜ਼ਰੂਰ ਪਹੁੰਚੇਗੀ ਤਾਂ ਜੋ ਉਹ ਦੇਖ ਕੇ ਅਤੇ pind ਦੇ ਗਰਾਊਂਡ ਦਾ ਹੱਲ ਕੀਤਾ ਜਾਵੇ ਅਤੇ ਪੱਕੀ ਜਗ੍ਹਾ ਨਾ ਹੋਣ ਦਿੱਤੀ ਜਾਵੇ ਅਤੇ ਤਾਂ ਜੋ ਸਾਡਾ ਯੂਥ ਜਿਹੜਾ ਪਿੰਡ 'ਚ ਖੇਡ ਸਕੇ। ਧੰਨਵਾਦ ਜੀ।